ਕਿਉਂਕਿ ਮੈਨੂੰ ਮੰਮੀ ਦੀ ਆਦਤ ਦਾ ਪਤਾ ਵਾ। ਉਹਨਾਂ ਨੇ ਕਹਿਣਾ ਵਾ ਵੀ ਪਹਿਲਾਂ ਤੁਸੀਂ ਗਏ ਹੋ, ਬੜੇ ਜੋਸ਼ 'ਚ ਗਏ ਹੋ ਤੇ ਹੁਣ ਫੇਰ ਉਦਾਂ ਹੀ ਆ ਗਏ, ਤੇ ਜਾਣਾ ਤੇ ਅਸੀਂ ਡੈਡੀ ਕਰਕੇ ਆ।
ਅਸੀਂ ਹੁਣ ਉੱਥੇ ਨਹੀਂ ਨਾ ਜਾਂਦੇ, ਇਹ ਗੱਲ 'ਚ ਰੁਪਿੰਦਰ ਦੀ ਵੀ ਬੇਇੱਜ਼ਤੀ ਆ। ਉਹ ਕੀ ਸੋਚੂਗੀ ਆਪਣੇ ਮਨ 'ਚ?
ਉਹ ਨਾਲੇ ਜਦੋਂ ਨਿਆਣੇ ਵਿਆਹੇ ਜਾਣ ਨਾ, ਥੋੜਾ ਬਹੁਤਾ ਬੰਦੇ ਨੂੰ ਫਰਕ ਪਾ ਲੈਣਾ ਚਾਹੀਦਾ ਵਾ। ਪਹਿਲੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ।
ਹੁਣ ਵੇਖੋ ਜੋ ਬਣਾਉਂਦਾ ਵਾ ਕਿ ਨਹੀਂ ਆਉਂਦਾ, ਆਸ ਜੀ ਤੇ ਮੈਨੂੰ ਹੈਗੀ ਆ।
ਰੁਪਿੰਦਰ, ਆਇਆ ਉਹਨਾਂ ਦਾ ਫੋਨ ਕਿ ਨਹੀਂ ਆਇਆ?
ਨਹੀਂ, ਹਲੇ ਤੱਕ ਤੇ ਨਹੀਂ ਗਾ ਆਇਆ ਹੈਗਾ।
ਹੂੰ, ਤੇ ਆਪ ਕਰ ਲੈਣਾ ਸੀ।
ਆਪ ਇਧਰੋਂ ਮੈਂ ਕਿੱਦਾਂ ਲਾਵਾਂ? ਮੈਂ ਚੱਲ ਆਪੇ ਦੱਸ ਦੇਣਗੇ, ਫਿਰ ਕਹਿਣਾ ਵਾ ਕਿ ਹੁਣ ਇੱਕੋ ਗੱਲ ਦੇ ਪਿੱਛੇ ਪੈ ਗਏ ਆ।
ਉਹ ਮੈਂ ਵੀ ਜੋਬਨ ਨੂੰ ਲਾਇਆ ਸੀ ਪਰ ਉਹਨੇ ਚੁੱਕਿਆ ਨਹੀਂ। ਜਾਂ ਕੋਈ ਕੰਮ ਧੰਦਾ ਕਰਦਾ ਹੋਊਗਾ।
ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਟਾਈਮ ਦਿਓ ਥੋੜ੍ਹਾ ਜਿਹਾ, ਸੋਚ ਵਿਚਾਰ ਕੇ ਕੋਈ ਗੱਲ ਨਹੀਂ ਦੱਸ ਦੇਣਗੇ। ਹੁਣ ਤੁਹਾਨੂੰ ਪਤਾ ਵਾ ਹੁਣ ਇੰਨੀਆਂ ਗੱਲਾਂ ਬਾਤਾਂ ਤੇ ਹੋਈਆਂ ਆ, ਜਾਂ ਤਾਂ ਹੋਈ ਕੋਈ ਨਿੱਕੀ ਮੋਟੀ ਗੱਲ ਹੋਈ ਆ।
ਉਹ ਯਾਰ ਸੋਚਣਾ ਕੀ ਆ, ਉਹ ਆਪਣੇ ਤੇ ਘਰ ਜਾਣਾ ਵਾ, ਸੋਚਣਾ ਕੀ ਆ। ਡੈਡੀ ਮੰਜੇ ਤੇ ਪਿਆ ਵਾ।
ਜਾਣਾ ਤੇ ਆਪਣੇ ਘਰ ਹੀ ਆ, ਪਰ ਕੀ ਕਰੇ ਉਹ ਵੀ ਵਿਚਾਰਾ, ਉਹਨੇ ਬਥੇਰੇ ਦੁੱਖ ਝੱਲੇ ਆ ਇੱਥੇ।
ਨਹੀਂ, ਮੈਨੂੰ ਇੱਕ ਗੱਲ ਦੱਸ, ਵਿਆਹ ਤੋਂ ਪਹਿਲਾਂ ਵੀ ਕੋਈ ਗੱਲ ਹੁੰਦੀ ਹੁੰਦੀ ਸੀ ਘਰ?
ਬਥੇਰਾ ਕੁਛ ਹੁੰਦਾ ਰਿਹਾ ਵਾ ਤੇ।
ਨਹੀਂ, ਉਦੋਂ ਵੀ ਮੰਮੀ ਕਰਦੀ ਰਹੀ ਆ?
ਮੰਮੀ ਨੇ ਕੀ ਕਰਨਾ, ਜੇ ਜੋਤ ਹੀ ਵਿਚਾਰੀ ਤੇ ਉਹਨੂੰ ਵੀ ਬਸ ਜੇ ਉਹਨੇ ਕੰਮ ਕਰਦੀ ਵੀ ਹੋਣਾ ਤਾਂ ਵੀ ਉਹਨੂੰ ਕਹਿਣਾ ਤੂੰ ਕਰਦੀ ਕੁਛ ਨਹੀਂ ਆ।
ਹੂੰ
ਜੇ ਜੋਬਨ ਨੇ ਕਰਨਾ ਉਹਦੇ ਵੀ ਦਿਵਾਲੇ ਹੋਏ ਰਹਿਣਾ। ਬਸ ਏਦਾਂ ਹੀ ਨਿੱਕੀਆਂ ਮੋਟੀਆਂ ਗੱਲਾਂ ਤੋਂ ਲੈ ਕੇ ਤੇ ਮੁੜ ਕੇ ਇੱਥੇ ਤੱਕ ਕੰਮ ਪਹੁੰਚ ਗਿਆ।
ਰੁਪਿੰਦਰ, ਇੱਕ ਗੱਲ ਹੋਰ ਵਾ।
ਹਾਂਜੀ।
ਜੋਬਨ ਨੇ ਮੇਰੇ ਕਹਿਣ ਤੇ ਚੱਲ ਤੇ ਜਾਣਾ ਵਾ ਘਰ, ਪਰ ਇਹ ਆ ਵੀ ਮੰਮੀ ਨੂੰ ਫੋਨ ਕਰਕੇ ਕਹਿ ਦੀ ਕਿ ਕੋਈ ਗੱਲ ਨਾ ਕਰਨ ਉਹਨਾਂ ਨਾਲ ਹੁਣ।
ਮੰਮੀ ਨੂੰ ਮੈਂ ਫੋਨ ਲਾ ਕੇ ਨਾ ਕੱਲ ਸਮਝਾਇਆ ਸੀ ਉੱਦਾਂ ਥੋੜ੍ਹਾ ਜਿਹਾ, ਜੇ ਉਹਨਾਂ ਦੀ ਗੱਲ ਸਮਝਣ ਵਿੱਚ ਆ ਜਾਊਗੀ ਤੇ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਪਿਛਲੀਆਂ ਗੱਲਾਂ ਤੇ ਹੁਣ ਮਿੱਟੀ ਪਾ ਦਿਓ, ਚੱਲ ਇਹ ਆ ਵੀ ਹੁਣ ਅੱਗੇ ਵਾਸਤੇ ਥੋੜ੍ਹਾ ਜਿਹਾ ਆਪਣਾ ਸੋਚ ਲਓ। ਹੁਣ ਵੇਖੋ ਡੈਡੀ ਮੰਜੇ ਤੇ ਪਏ ਆ, ਤੇ ਜੇ ਮੁੜ ਕੇ ਜੇ ਡੈਡੀ ਨੂੰ ਕੱਲ੍ਹ ਨੂੰ ਕੁਛ ਹੋ ਹਾ ਗਿਆ ਤੇ ਮੰਮੀ ਕਿੱਥੇ ਜਾਣਗੇ, ਕੀ ਕਰਨਗੇ ਇਕੱਲੇ?
ਉਹ ਨਾਲੇ ਜਦੋਂ ਨਿਆਣੇ ਵਿਆਹੇ ਜਾਣ ਨਾ, ਥੋੜਾ ਬਹੁਤਾ ਬੰਦੇ ਨੂੰ ਫਰਕ ਪਾ ਲੈਣਾ ਚਾਹੀਦਾ ਵਾ। ਪਹਿਲੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ।
ਉਹ ਮੰਮੀ ਦਾ ਨਾ ਕੋਈ ਸੁਭਾਅ ਹੀ ਇੱਦਾਂ ਦਾ ਵਾ, ਐਵੇਂ ਝੱਟ ਕਾਹਲੇ ਜੇ ਪੈ ਜਾਂਦੇ, ਉੱਦਾਂ ਤੇ ਬਿਲਕੁਲ ਠੀਕ ਠਾਕ ਵਾ।
ਨਹੀਂ, ਮੇਰੀ ਗੱਲ ਸੁਣ, ਜਦੋਂ ਪਤਾ ਵਾ ਵੀ ਜੋਬਨ ਨੇ ਹੀ ਸਾਂਭਣਾ ਵਾ ਸਭ ਕੁਛ, ਉਹਨੇ ਹੀ ਕਰਨਾ ਵਾ ਸਾਰਾ ਕੁਛ, ਤੇ ਫਿਰ ਕਿਉਂ ਉਹਨੂੰ ਕਹਿੰਦੇ ਆ?
ਹਾਂਜੀ। ਨਹੀਂ ਨਹੀਂ, ਹੁਣ ਤੇ ਆਪ ਵੀ ਸਗੋਂ ਖੁਦ ਗੱਲ ਕਰਨ ਦੇ ਸੀ ਵੀ ਜੋਬਨ ਨੂੰ ਕਹਿ ਵੀ ਚੱਲ ਘਰ ਆ ਜਾ, ਕੀ ਪਤਾ ਡੈਡੀ ਠੀਕ ਹੀ ਹੋ ਜਾਣ। ਮੈਨੂੰ ਤਾਂ ਲੱਗਦਾ ਹੁਣ ਮਾੜਾ ਜਿਹਾ ਮਨ ਬਦਲਿਆ ਮੰਮੀ ਦਾ।
ਉਹ ਡੈਡੀ ਨੇ ਤਾਂ ਠੀਕ ਹੋ ਜਾਣਾ ਵਾ। ਹੂੰ
ਹੁਣ ਤਾਂ ਆਪ ਹੀ ਦੇ ਹੀ ਗੱਲਾਂ ਕਰਨ, ਨਹੀਂ ਤੇ ਪਹਿਲਾਂ ਤੇ ਜੋਬਨ ਦਾ ਨਾਂ ਹੀ ਨਹੀਂ ਸੀ ਲੈਂਦੇ ਘਰ ਆਉਣ ਦਾ।
ਉਹ ਡੈਡੀ ਨੂੰ ਫਿਰ ਵਿੱਚੋਂ ਵਿੱਚ ਪਤਾ ਵਾ ਨਾ ਵੀ ਸਾਰਾ ਕਸੂਰ ਤੇ ਇਹਦਾ ਵਾ, ਨਹੀਂ ਤੇ ਜੋਬਨ ਨੇ ਤੇ ਜਾਣਾ ਹੀ ਨਹੀਂ ਸੀ ਘਰੋਂ।
ਉਹ ਜੋਬਨ ਵਿਚਾਰੇ ਨਾਲ ਹੋਈਆਂ ਵੀ ਬੜੀਆਂ ਵਾ ਨਾ, ਕੀ ਕਰੇ ਉਹ ਵੀ, ਉਹ ਵੀ ਖਿਜਿਆ ਗਿਆ ਵਾ ਇਹ ਘਰ ਦੇ ਵਿੱਚੋਂ।
ਉਹ ਚੱਲ ਕੋਈ ਗੱਲ ਨਹੀਂ, ਅੱਜ ਦੀ ਦਿਹਾੜੀ ਵੇਖ ਲੈਨੇ ਆ, ਜੇ ਤੇ ਉਹਨਾਂ ਦਾ ਫੋਨ ਆ ਜਾਊਗਾ ਠੀਕ ਆ, ਨਹੀਂ ਤੇ ਆਪ ਕਰ ਲਈ।
ਪਰ ਇਹ ਆ ਕਿ ਬੰਦਾ ਪਹਿਲਾਂ ਤੇ ਗੱਲਾਂ ਕਰ ਲੈਂਦਾ ਵਾ, ਪਰ ਮੁੜ ਕੇ ਭੁਲਾਉਣੀਆਂ ਬੜੀਆਂ ਔਖੀਆਂ ਵਾ ਨਾ, ਉਹਨੂੰ ਹੁਣ ਭੁੱਲਦੀਆਂ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਫੇਰ ਸਮਝਾਉਂਗਾ ਉਹਨੂੰ, ਐਡਾ ਵੀ ਨਿਆਣਾ ਨਹੀਂ ਹੈਗਾ ਉਹ।
ਚੱਲ ਕੋਈ ਨਹੀਂ, ਵੇਖ ਲਿਓ ਗੱਲ ਕਰਕੇ ਭਲਾ ਕੀ ਕਹਿੰਦਾ ਆ।
ਉਹ ਆਹੋ ਆ ਸ਼ਾਮਾਂ ਤੱਕ ਵੇਖ ਲੈਨੇ ਆ, ਨਹੀਂ ਤੇ ਜੋਤ ਨੂੰ ਫੋਨ ਲਾ ਲਈ ਤੂੰ।
ਆ ਨਹੀਂ, ਫਿਰ ਮੈਂ ਤੇ ਕਰਕੇ ਪੁੱਛੂੰਗੀ ਵੀ ਗੱਲ ਆ ਗੱਲਬਾਤ ਕੀਤੀ ਵੀ ਉਹਨਾਂ ਕਿ ਦੱਸਿਆ ਵੀ ਆ ਕਿ ਨਹੀਂ ਦੱਸਿਆ ਹੈਗਾ।
ਆਹੋ ਉਹਨੂੰ ਪੁੱਛੀ ਸਹੀ ਵੀ ਕੋਈ ਗੱਲਬਾਤ ਹੋਈ ਹੈ ਘਰ ਕਿ ਨਹੀਂ। ਚੱਲ ਕੋਈ ਗੱਲ ਨਹੀਂ, ਮੈਂ ਵੇਖ ਲਾਂ ਕੋਈ ਕੰਮ ਧੰਦਾ ਹੈ।
ਨਾ ਚੱਲ ਵੇਖ ਲਓ। ਕੀ ਕਰਾਂ, ਐਵੇਂ ਟੈਨਸ਼ਨ ਜਿਹੀ ਲੱਗੀ ਆ। ਚੱਲ ਜੇ ਜੋਬਨ ਉੱਦਾਂ ਘਰ ਆ ਜੇ ਨਾ ਤੇ ਇੱਕ ਗੱਲੋਂ ਤੇ ਵਧੀਆ ਹੀ ਹੋ ਜੇ। ਇੱਕ ਪਾਸਿਓਂ ਇਹਨਾਂ ਦਾ ਫਿਕਰ ਵਾ, ਇੱਕ ਪਾਸਿਓਂ ਡੈਡੀ ਦਾ ਫਿਕਰ ਵੱਢ ਵੱਢ ਖਾਣ ਦਿਆ ਵਾ ਵੀ ਉਹਨਾਂ ਨੇ ਪਤਾ ਨਹੀਂ ਠੀਕ ਹੋਣਾ ਵਾ ਕਿ ਨਹੀਂ ਹੋਣਾ, ਪਤਾ ਨਹੀਂ ਹੁਣ ਕੀ ਬਣਦਾ ਵਾ। ਇੱਕ ਤੇ ਜੀ ਕਰਨ ਦਿਆ ਫੋਨ ਲਾ ਕੇ ਪੁੱਛ ਹੀ ਲਵਾਂ ਨਹੀਂ ਤੇ ਭਾਬੀ ਨੂੰ। ਕੀ ਕਰਾਂ, ਸਮਝ ਨਹੀਂ ਆਉਂਦੀ।
ਸਮਝ ਨਹੀਂ ਗਈ ਆਉਂਦੀ। ਜੇ ਸੋਚਣਾ ਵਾ ਵੀ ਘਰ ਚਲ ਜਾ ਤੇ ਜਿਹੜੀਆਂ ਗੱਲਾਂ ਹੋਈਆਂ ਵਾ ਉਹ ਮਨ ਚੋਂ ਖਿਆਲ ਨਹੀਂ ਜਾਂਦੇ, ਤੇ ਜੇ ਸੋਚਣਾ ਵਾ ਵੀ ਨਾ ਜਾਵਾਂ ਤੇ ਫਿਰ ਲਵਲੀ ਵੀਰ ਦੀ ਗੱਲ ਚੇਤੇ ਆਉਂਦੀ ਹੈ। ਉਹਨਾਂ ਹੁਣ ਇੱਕ ਵਾਰੀ ਜਦੋਂ ਕਹਿ ਤਾ ਨਾ ਵੀ ਜਾਣਾ ਵਾ ਤੇ ਫਿਰ ਮੈਨੂੰ ਜਾਣਾ ਹੀ ਪੈਣਾ ਵਾ। ਜੇ ਹੁਣ ਨਾ ਜਾਈਏ ਤੇ ਫਿਰ ਇਹ ਗੱਲ ਦੀ ਰੁਪਿੰਦਰ ਨੂੰ ਵੀ ਬੇਇੱਜ਼ਤੀ ਝੱਲਣੀ ਪੈਣੀ ਆ ਵੀ ਉਹਦੀ ਗੱਲ ਨਹੀਂ ਮੰਨੀ ਲਵਲੀ ਦੀ ਕਿਸੇ ਨੇ। ਕੀ ਕਰੀਏ, ਅੱਧ ਵਿਚਾਲੇ ਫਸੇ ਆ। ਜੇ ਹੁਣ ਜੋਤ ਨੂੰ ਲੈ ਕੇ ਜਾਵਾਂ ਤੇ ਜੋਤ ਦੀ ਜਿਹੜੀ ਉੱਥੇ ਬੇਇੱਜ਼ਤੀ ਹੋਈ ਆ, ਮੰਮੀ ਦੀ ਆਦਤ ਇਹੋ ਜਿਹੀ ਆ ਵੀ ਅਸੀਂ ਚਲੇ ਗਏ ਤਾਂ ਉਹਨਾਂ ਫੇਰ ਗੱਲਾਂ ਕਰਨੀਆਂ ਵਾ ਕਿ ਇੱਕ ਵਾਰੀ ਘਰੋਂ ਨਿਕਲੇ ਹੋ ਫੇਰ ਆ ਗਏ। ਤੇ ਪਰ ਜੇ ਡੈਡੀ ਵੱਲ ਵੇਖਨੇ ਆ ਤੇ ਫੇਰ ਤਰਸ ਆਉਂਦਾ ਵਾ ਕਿ ਉਹਨਾਂ ਬਿਮਾਰ ਹੋਈ ਜਾਣਾ ਹੋਰ ਤੇ ਐਵੇਂ ਮੁੜ ਕੇ ਰੋਗ ਲਾ ਲੈਣਗੇ ਕੋਈ। ਕੀ ਕਰੀਏ, ਸਮਝ ਨਹੀਂ ਆਉਂਦੀ।
ਬੋਲਦੇ ਨਹੀਂ ਤੁਸੀਂ, ਇੱਥੇ ਬੈਠੇ ਜੀ,
ਨਹੀਂ, ਉਦਾਂ ਹੀ ਘਰ ਬੱਤੀ ਬੰਦ ਸੀਗੀ ਤੇ ਮੈਂ ਸੋਚਿਆ ਮੈਂ ਕਿਹਾ ਬੰਬੀ ਤੇ ਚੱਲ ਜਾਣਾ।
ਕੋਈ ਗੱਲ ਹੋਈ ਆ?
ਨਾ ਨਾ, ਗੱਲ ਕੀ ਹੋਣੀ ਆ,
ਤੁਸੀਂ ਇੱਥੇ ਬੈਠੇ ਜੇ ਤੇ ਮੈਂ ਸੋਚਣ ਦੀ ਹਾਂ ਵੀ ਘਰ ਆਉਂਦੇ ਤੇ ਕੋਈ ਸਲਾਹ ਕਰਦੇ।
ਕਾਹਦੀ ਸਲਾਹ ਕਰਨੀ ਆ?
ਸਲਾਹ ਇਹੀ ਸੀ ਵੀ ਮੈਂ ਤੁਹਾਨੂੰ ਪੁੱਛਣਾ ਸੀ ਵੀ ਤੁਸੀਂ ਕੀ ਸੋਚਿਆ ਵਾ। ਹੁਣ ਰੁਪਿੰਦਰ ਦੀਦੀ ਘਰ ਆਏ ਸੀ, ਲਵਲੀ ਭਾਜੀ ਆਪ ਕਹਿੰਦੇ ਸੀ, ਤੇ ਕੋਈ ਤੇ ਹੱਲ ਕਰਨਾ ਹੀ ਪੈਣਾ ਗੱਲ ਦਾ।
ਹੱਲ ਤੇ ਜੋਤ ਕਰਨਾ ਪੈਣਾ ਵਾ, ਪਰ ਹੱਲ ਸਾਡੇ ਹੱਕ ਵਿੱਚ ਹੋਵੇ ਫਿਰ ਵੀ ਆ ਨਾ। ਜੇ ਮੰਨ ਲਾ ਅਸੀਂ ਉੱਥੇ ਚਲ ਗਏ ਨਾ ਵਾਪਸ ਪਿੰਡ, ਤੇ ਮੰਮੀ ਨੇ ਗੱਲਾਂ ਕਰਨੋਂ ਨਹੀਂ ਹਟਣਾ, ਕਿਉਂਕਿ ਮੈਨੂੰ ਮੰਮੀ ਦੀ ਆਦਤ ਦਾ ਪਤਾ ਵਾ। ਉਹਨਾਂ ਨੇ ਕਹਿਣਾ ਵਾ ਵੀ ਪਹਿਲਾਂ ਤੁਸੀਂ ਗਏ ਹੋ, ਬੜੇ ਜੋਸ਼ 'ਚ ਗਏ ਹੋ, ਤੇ ਹੁਣ ਫੇਰ ਉਦਾਂ ਹੀ ਆ ਗਏ। ਤੇ ਜਾਣਾ ਤੇ ਅਸੀਂ ਡੈਡੀ ਕਰਕੇ ਆ। ਹੁਣ ਜੇ ਮੰਨ ਲਾ ਲਵਲੀ ਭਾਜੀ ਡਏ ਆ ਖਿੱਚ ਕਰਨ, ਤੇ ਮੈਨੂੰ ਪਤਾ ਵਾ ਵੀ ਉਹਨਾਂ ਹਟਣਾ ਨਹੀਂ ਹੈਗਾ। ਜਿੱਦਾਂ ਉਹਨਾਂ ਸਾਰੀਆਂ ਗੱਲਾਂ ਦਾ ਪਤਾ ਲਾ ਲਿਆ ਸੀ ਨਾ ਆਪੇ ਹੀ, ਐਦਾਂ ਹੀ ਉਹਨਾਂ ਨੇ ਇਸ ਵਾਰ ਕਰਨਾ। ਉਹਨਾਂ ਨੇ ਕਹਿਣਾ ਹੀ ਕਹਿਣਾ ਵਾ ਕਿ ਤੁਸੀਂ ਜਾਓ ਉੱਥੇ। ਹੁਣ ਕਿੰਨੀਆਂ ਗੱਲਾਂ ਦਿਮਾਗ 'ਚ ਆਉਂਦੀਆਂ। ਇੱਕ ਇਹ ਵੀ ਗੱਲ ਦਿਮਾਗ 'ਚ ਆਉਂਦੀ ਆ ਕਿ ਜਦੋਂ ਤੁਹਾਡੇ ਪਿੰਡੋਂ ਮੰਮੀ ਡੈਡੀ ਆਏ ਸੀ ਉੱਥੇ, ਉਹਨਾਂ ਦੀ ਕਿੰਨੀ ਬੇਇੱਜ਼ਤੀ ਕੀਤੀ। ਡੈਡੀ ਕੀ ਸੋਚਣਗੇ ਵੀ ਮੇਰੀ ਉਹਨਾਂ ਇੰਨੀ ਬੇਇੱਜ਼ਤੀ ਕੀਤੀ ਆ ਤੇ ਮੈਂ ਸਾਥ ਵੀ ਦਿੰਦਾ ਰਿਹਾ ਜੋਬਨ ਹੁਣਾਂ ਦਾ, ਤੇ ਇਹ ਫੇਰ ਉੱਥੇ ਚੱਲ ਗਏ। ਬੜੀਆਂ ਗੱਲਾਂ ਇਹ ਦਿਮਾਗ 'ਚ ਆਉਂਦੀਆਂ ਵਾ। ਉਸੇ ਕਰਕੇ ਟੈਨਸ਼ਨ 'ਚ ਮੈਂ ਇੱਥੇ ਆ ਗਿਆ ਬਾਹਰ। ਮੈਂ ਇੱਥੇ ਬਹਿ ਕੇ ਸੋਚਣਾ ਵੀ ਕੀ ਕਰਨਾ ਹੁਣ ਗਾ।
ਮੈਂ ਮੰਨਦੀ ਆ ਮੰਮੀ ਹੁਣਾਂ ਦੀ ਗਲਤੀ ਆ, ਉਹਨਾਂ ਦਾ ਤੇ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ। ਤੇ ਜੇ ਅਸੀਂ ਹੁਣ ਉੱਥੇ ਨਹੀਂ ਨਾ ਜਾਂਦੇ, ਇਹ ਗੱਲ 'ਚ ਰੁਪਿੰਦਰ ਦੀ ਵੀ ਬੇਇੱਜ਼ਤੀ ਆ। ਉਹ ਕੀ ਸੋਚੂਗੀ ਆਪਣੇ ਮਨ 'ਚ ਵੀ ਮੈਂ ਤੇ ਹੁਣ ਆਪਣੇ ਆਪ ਨੂੰ ਸੁਧਾਰ ਹੀ ਲਿਆ ਵਾ। ਤੇ ਬਾਕੀ ਲਵਲੀ ਭਾਜੀ ਨੇ ਤੇ ਕਹਿਣੋਂ ਨਹੀਂ ਹਟਣਾ। ਇਹ ਗੱਲ ਤੁਹਾਡੀ ਵੀ ਠੀਕ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਬੰਦਾ ਘਰੋਂ ਬੇਘਰ ਹੋ ਜਾਂਦਾ ਵਾ ਨਾ, ਫਿਰ ਸਦਾ ਉੱਥੇ ਜੋਗਾ ਹੀ ਰਹਿ ਜਾਂਦਾ ਵਾ। ਤੇ ਨਾਲੇ ਤੁਸੀਂ ਮੰਮੀ ਹੁਣਾਂ ਵੱਲੋਂ ਕਹਿੰਦੇ ਹੋ, ਜਿੱਦਣ ਅਸੀਂ ਪਿੰਡ ਗਏ ਸੀ ਨਾ, ਮੰਮੀ ਮੈਨੂੰ ਇਹੀ ਗੱਲ ਸਮਝਾਉਂਦੇ ਸੀ, ਕਹਿੰਦੇ ਸੀ ਜੋਤ ਤੁਸੀਂ ਆਪਣਾ ਘਰ ਵੇਖਿਓ, ਸਾਡੇ ਬਾਰੇ ਨਾ ਸੋਚਿਓ, ਡੈਡੀ ਤੇਰੇ ਨੂੰ ਮੈਂ ਆਪੇ ਸਮਝਾ ਲੈਣਾ ਹੈ।
ਕੋਈ ਗੱਲ ਨਹੀਂ ਜੋਤ, ਕੋਈ ਇਹੋ ਜਿਹਾ ਹੱਲ ਕੱਢਣੇ ਆ। ਹੁਣ ਜੇ ਉਧਰ ਮੈਨੂੰ ਦਿਲਬਾਗ ਵੀਰ ਹੁਣਾਂ ਸੱਦਿਆ ਸੀਗਾ, ਉਹਨਾਂ ਵੀ ਪੈਲੀ ਪੁਲੀ ਦੀ ਗੱਲ ਕੀਤੀ ਮੇਰੇ ਨਾਲ ਸਾਰੀ। ਤੇ ਹੁਣ ਜੇ ਮੰਨ ਲਾ ਉੱਥੇ ਪੈਲੀ ਉਹਨਾਂ ਪੰਜ ਕਿੱਲੇ ਮੇਰੇ ਨਾਲ ਕਰਾਈ ਆ, ਤੇ ਉਧਰ ਵੀ ਤਾਂ ਸਾਂਭਣੀ ਪੈਣੀ ਕਿ ਨਹੀਂ? ਮੇਰਾ ਤਾਂ ਇੱਕ ਇਰਾਦਾ ਹੋਰ ਵਾ ਵੀ ਆਪਾਂ ਉੱਥੇ ਨਵੇਂ ਥਾਂ ਤੇ ਘਰ ਪਾ ਕੇ ਨਾ ਤੇ ਮੰਮੀ ਡੈਡੀ ਨੂੰ ਉੱਥੇ ਲੈ ਜਾਂਦੇ ਆ। ਇੱਥੇ ਵੀ ਘਰ ਪਾਉਣਾ ਹੀ ਪੈਣਾ ਵਾ, ਤੇ ਕੋਈ ਗੱਲ ਨਹੀਂ, ਇੱਥੇ ਦੀ ਪੈਲੀ ਜਿਹੜੀ ਇੱਥੇ ਠੇਕੇ ਦੇ ਦਿੰਦੇ ਆ ਤੇ ਉਹਨਾਂ ਨੂੰ ਉੱਥੇ ਲੈ ਜਾਂਦੇ ਆ। ਇਹਦੇ ਨਾਲ ਨਾਲੇ ਦੋ ਗੱਲਾਂ ਹੋਣੀਆਂ ਨਾ। ਜੇ ਮੰਨ ਲਓ ਮੈਂ ਇੱਥੇ ਗਿਆ ਨਾ ਪੁਰਾਣੇ ਘਰ, ਤੇ ਫੇਰ ਮੈਨੂੰ ਸਭ ਕੁਝ ਚੇਤੇ ਆਉਣਾ। ਤੇ ਜੇ ਮੰਨ ਲਓ ਨਵੇਂ ਥਾਂ ਜਾਵਾਂਗੇ ਨਾ, ਉੱਥੇ ਆਪਣਾ ਘਰ ਕੁੱਲਾ ਪਾਵਾਂਗੇ ਤੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ। ਨਾਲੇ ਡੈਡੀ ਮੰਮੀ ਨੂੰ ਉੱਥੇ ਲੈ ਜਾਂਗੇ ਨਾਲ ਹੀ। ਇੱਥੇ ਦੀ ਪੈਲੀ ਜਿਹੜੀ ਇੱਥੇ ਠੇਕੇ ਦੇ ਦਾਂਗੇ।
ਤੁਸੀਂ ਵੇਖ ਲਓ ਆਪਣੇ ਮਨ ਨਾਲ ਸਲਾਹ ਕਰਕੇ, ਜਿੱਦਾਂ ਵੀ ਤੁਹਾਡਾ ਮਨ ਮੰਨਦਾ ਆ ਤੁਸੀਂ ਉਦਾਂ ਹੀ ਕਰ ਲਓ। ਪਰ ਮੈਂ ਤੇ ਸਿਰਫ ਇਹੀ ਕਹਿੰਦੀ ਆ ਵੀ ਜੇ ਅਸੀਂ ਉੱਥੇ ਨਾ ਗਏ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਆ, ਫਿਰ ਸਾਨੂੰ ਹੀ ਕਹਿਣਾ ਵਾ ਸਾਰਿਆਂ ਨੇ। ਹਾਲਾਂਕਿ ਸਾਰਿਆਂ ਨੂੰ ਪਤਾ ਵਾ ਵੀ ਗਲਤੀ ਮੰਮੀ ਦੀ ਆ। ਚਲੋ ਰੁਪਿੰਦਰ ਨੇ ਤੇ ਆਪਣਾ ਘਰ ਵੇਖ ਕੇ ਆਪਣੇ ਆਪ ਨੂੰ ਸੁਧਾਰ ਲਿਆ ਵਾ, ਹੋ ਸਕਦਾ ਮੰਮੀ ਦਾ ਵੀ ਫਰਕ ਪੈ ਗਿਆ ਹੋਵੇ।
ਓਏ ਆਹੋ, ਜੇ ਉਧਰੋਂ ਜ਼ੋਰ ਪੈਂਦਾ ਵਾ ਤੇ ਫੇਰ ਹੀ ਰੁਪਿੰਦਰ ਕਹਿੰਦੀ ਆ, ਹੈ ਕਿ ਨਹੀਂ? ਕੋਈ ਗੱਲ ਨਹੀਂ, ਆਪਾਂ ਇੱਦਾਂ ਕਰਦੇ ਆ, ਇੱਕ ਵਾਰੀ ਤੁਸੀਂ ਮੰਮੀ ਡੈਡੀ ਨਾਲ ਗੱਲ ਕਰ ਲਓ ਆਪਣੇ ਪੇਕੇ, ਉਹਨਾਂ ਨੂੰ ਵੀ ਦੱਸ ਦਿਓ ਵੀ ਅਸੀਂ ਹੁਣ ਚੱਲੇ ਆ ਉੱਧਰ, ਤੇ ਜਿਹੜੀ ਪੈਲੀ ਪੁਲੀ ਦੀ ਗੱਲ ਆ ਸਾਰੀ ਕਰ ਲਿਓ ਉਹਨਾਂ ਨਾਲ। ਮੁੜ ਕੇ ਕਹਿਣਗੇ ਵੀ ਉੱਦਾਂ ਸਾਡਾ ਸਾਥ ਮੰਗਦੇ ਸੀਗੇ ਤੇ ਹੁਣ ਸਾਨੂੰ ਦੱਸਿਆ ਹੀ ਕੱਖ ਨਹੀਂ ਗਾ।
ਕੋਈ ਗੱਲ ਨਹੀਂ, ਮੈਂ ਮੰਮੀ ਹੁਣਾਂ ਨਾਲ ਗੱਲ ਕਰ ਲੂੰਗੀ। ਤੁਸੀਂ ਮੰਮੀ ਹੁਣਾਂ ਦੀ ਫਿਕਰ ਨਾ ਕਰੋ, ਉਹਨਾਂ ਨੂੰ ਮੈਂ ਜਿੱਦਾਂ ਕਿਹਾ ਉਹਨਾਂ ਵਿਚਾਰਿਆਂ ਉਦਾਂ ਹੀ ਮੰਨ ਜਾਣਾ ਵਾ। ਉਹ ਤੇ ਤੁਹਾਨੂੰ ਪਤਾ ਹੀ ਆ, ਜਦੋਂ ਆਪਣੀ ਧੀ ਨਾ ਹੁੰਦੀਆਂ ਵੇਖਣ ਫਿਰ ਦੁੱਖ ਥੋੜ੍ਹੀ ਜਰਿਆ ਜਾਂਦਾ ਵਾ।
ਹੂੰ, ਇਹ ਤੇ ਗੱਲ ਹੈਗੀ। ਕੋਈ ਨਹੀਂ, ਮੈਂ ਇੱਦਾਂ ਕਰਦਾ, ਲਵਲੀ ਵੀਰ ਨੂੰ ਫੋਨ ਕਰ ਲੈਣਾ ਤੇ ਆਪਾਂ ਫਿਰ ਬਣਾ ਲੈਂਦੇ ਹਾਂ ਸਲਾਹ ਉੱਧਰ ਜਾਣ ਦੀ।
ਹਾਂਜੀ।
ਹੈਂ, ਤੁਸੀਂ ਕਰ ਲਓ ਮੰਮੀ ਹੁਣਾਂ ਨਾਲ ਗੱਲ ਇੱਕ ਵਾਰੀ।
ਹਾਂਜੀ।
ਹੁਣ ਬਸ ਇੱਕੋ ਗੱਲ ਦਾ ਡਰ ਵਾ ਵੀ ਮੰਮੀ ਡੈਡੀ ਨਾ ਨਵੇਂ ਥਾਂ ਜਾਣ ਵਾਸਤੇ ਮੰਨ ਜਾਣ, ਕਿਉਂਕਿ ਡੈਡੀ ਦਾ ਬੜਾ ਔਖਾ ਹੋ ਜਾਣਾ ਵਾ। ਉਹਨਾਂ ਨੂੰ ਇਹ ਹੋਣਾ ਵਾ ਵੀ ਮੇਰੀ ਪੈਲੀ ਇੱਥੇ ਆ, ਘਰ ਇੱਥੇ ਆ, ਫਿਰ ਵੀ ਆਪਣੀਆਂ ਚੀਜ਼ਾਂ ਨਾਲ ਲਗਾ ਤੇ ਹੁੰਦਾ ਹੀ ਆ ਨਾ। ਕੋਈ ਗੱਲ ਨਹੀਂ, ਮੰਨ ਜਾਣਗੇ ਤੇ ਫਿਰ ਲੈ ਜਾਂਗੇ ਉੱਥੇ, ਕੀ ਕਰਨਾ।
ਮੰਮੀ ਨੂੰ ਫੋਨ ਕਰ ਹੀ ਲਵਾਂ, ਇਹਨਾਂ ਦੀ ਵੀ ਗੱਲ ਠੀਕ ਆ, ਜੇ ਇੱਕ ਵਾਰੀ ਦੱਸਿਆ ਹੋਊਗਾ ਨਾ ਫਿਰ ਮਨ 'ਚ ਰਹੂਗੀ ਗੱਲ ਉਹਨਾਂ ਦੇ ਵੀ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਠੀਕ ਠਾਕ। ਤੂੰ ਸੁਣਾ ਜੋਬਨ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਹੋਰ ਕੀ ਕਰੀ ਜਾਂਦੇ?
ਬਸ ਪੁੱਤ ਘਰ ਦਾ ਹੀ ਕੰਮ ਕੁਮ ਕਰਕੇ ਵਿਹਲੀ ਹੋਈ ਹਾਂ।
ਅੱਛਾ ਅੱਛਾ, ਤੇ ਡੈਡ ਜੀ?
ਡੈਡੀ ਤੇਰੇ ਗਏ ਜਰਾ ਕੁ ਬਾਹਰ ਹੀ।
ਠੀਕ ਹੈ ਠੀਕ ਹੈ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਤੁਹਾਨੂੰ ਦੱਸਿਆ ਸੀ ਵੀ ਰੁਪਿੰਦਰ ਦੀਦੀ ਨੇ ਭਾਜੀ ਨੂੰ ਸਾਰਾ ਕੁਛ ਹੀ ਦੱਸਤਾ ਵਾ।
ਹਾਂ
ਤੇ ਉਹ ਹੁਣ ਕਹਿੰਦੇ ਸੀ ਵੀ ਡੈਡੀ ਦੀ ਹਾਲਤ ਜ਼ਿਆਦਾ ਨਹੀਂ ਠੀਕ ਹੈਗੀ ਤੇ ਤੁਸੀਂ ਹੁਣ ਘਰ ਚਲੋ।
ਹਾਂ ਹਾਂ।
ਤੇ ਇਹ ਤੇ ਮੰਨਣ ਲਈ ਤਿਆਰ ਨਹੀਂ ਹੈਗੇ ਵੀ ਮੈਂ ਹੁਣ ਕਿੱਦਾਂ ਜਾਵਾਂਗਾ।
ਅੱਛਾ।
ਤੁਹਾਡੇ ਵੱਲੋਂ ਕਹਿੰਦੇ ਸੀ ਵੀ ਉੱਥੇ ਡੈਡੀ ਮੰਮੀ ਹੁਣਾਂ ਦੀ ਕਿੰਨੀ ਬੇਇੱਜ਼ਤੀ ਹੋਈ ਆ, ਮੰਮੀ ਕਿੰਨੀਆਂ ਗੱਲਾਂ ਕਰਦੇ ਆ।
ਹਮ
ਤੇ ਮੈਂ ਤੇ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਸੀ ਵੀ ਮੈਂ ਕਿਹਾ ਤੁਸੀਂ ਇੰਨਾ ਨਾ ਸੋਚੋ, ਹੁਣ ਭਾਜੀ ਨੇ ਕਿਹਾ ਵਾ ਜਾਣਾ ਤੇ ਪੈਣਾ ਹੀ ਆ, ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਫਿਰ ਵੀ ਤੇ ਜਾਣਾ ਹੀ ਆ।
ਹਮ ਹਮ। ਸਹੀ ਗੱਲ ਹੈ ਪੁੱਤ, ਪਤਾ ਕੀ ਆ, ਵੇਖ ਹੁਣ ਰੁਪਿੰਦਰ ਵੀ ਤੁਹਾਨੂੰ ਫੋਨ ਕਰਦੀ ਆ, ਮਿਲਦੀ ਆ ਤੁਹਾਡੇ ਨਾਲ, ਹਨਾ, ਤੇ ਉਹ ਪ੍ਰਾਹੁਣਾ ਵੀ ਚੰਗਾ ਅਸਕਰ ਨਾ ਉਹਦੇ ਮੂੰਹ ਨੂੰ ਹੀ ਸਹੀ।
ਹਾਂਜੀ। ਹਾਂਜੀ।
ਤੇ ਨਾਲੇ ਪੁੱਤ ਗੱਲ ਸੁਣ ਮੇਰੀ, ਤੁਹਾਡਾ ਵੀ ਫਰਜ਼ ਬਣਦਾ ਆ, ਜੇ ਭਾਈ ਠੀਕ ਨੀ ਨਾ ਤੇ ਤੁਸੀਂ ਆਪਣੇ ਘਰ ਜਾਓ ਪੁੱਤ, ਪਤਾ ਪਤਾ ਲੈ ਕੇ ਉਹਨਾਂ ਦਾ, ਤੇ ਕੋਈ ਗੱਲ ਨੀ, ਆਪੇ ਅੱਜ ਦਿਨ ਹੋਰ ਤੇ ਕੱਲ ਹੋਰ, ਹਨਾ, ਆਪੇ ਸੁਭਾਅ ਬਦਲ ਜੂਗਾ ਭੈਣ ਜੀ ਦਾ ਵੀ।
ਹਾਂਜੀ, ਪਰ ਗੱਲ ਇੱਥੇ ਇਹ ਆ ਨਾ ਅੰਮੀ ਜੀ, ਇਹ ਇਹ ਚੀਜ਼ ਸੋਚਦੇ ਆ ਵੀ ਡੈਡੀ ਨੂੰ ਪਤਾ ਲੱਗ ਗਿਆ ਤੇ ਉਹਨਾਂ ਕਹਿਣਾ ਵੀ ਮੈਂ ਇਹਨਾਂ ਦਾ ਇੰਨਾ ਸਾਥ ਦੇਵਾਂ ਤੇ ਇਹ ਫੇਰ ਉੱਥੇ ਚਲੇ ਗਏ ਆ।
ਠੀਕ ਹੈ। ਹਾਂ।
ਇਹ ਵੀ ਗੱਲਾਂ ਮਨ 'ਚ ਬੜੀਆਂ ਲਿਆਉਂਦੇ ਆ ਨਾ।
ਨਹੀਂ ਪੁੱਤ, ਉਹ ਗੱਲ ਚੱਲ ਤੇਰੀ ਠੀਕ ਆ, ਕਿਉਂਕਿ ਗੁੱਸਾ ਇਹਨਾਂ ਦੇ ਮਨ ਵਿੱਚ ਹੈਗਾ ਏ, ਤੇ ਗੁੱਸਾ ਵੀ ਪੁੱਤ ਤੇਰੇ ਕਰਕੇ ਹੀ ਵੀ ਮੇਰੀ ਧੀ ਨਾਲ ਏਦਾਂ ਕਰਦੇ ਆ, ਹੈਂ।
ਹਾਂਜੀ।
ਤੇ ਗੱਲ ਸੁਣੋ, ਕੋਈ ਨੀ, ਉਹਨਾਂ ਨੂੰ ਮੈਂ ਸਮਝਾ ਲੂੰਗੀ, ਆਉਣਗੇ ਨਾ ਤੇ ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਕੋਈ ਗੱਲ ਨੀ, ਉਹ ਭਾਈ ਠੀਕ ਨਹੀਂ ਸੀ ਤੇ ਫਿਰ ਉਹਨਾਂ ਦਾ ਜਾਣਾ ਬਣਦਾ ਸੀ, ਹਨਾ, ਤੇ ਚੱਲ ਚੱਲ ਗਏ ਆ ਤੇ ਕੋਈ ਗੱਲ ਨੀ।
ਹਾਂਜੀ।
ਜੇ ਹੁਣ ਜੋਬਨ ਨਾਲ ਲਾਗੇ ਲੱਗੇ ਤੇ ਫਿਰ ਕੌਣ ਲੱਗੇ, ਹੈਂ।
ਹਾਂਜੀ। ਹਾਂਜੀ।
ਨਾਲੇ ਚੱਲ ਹੁਣ ਰੁਪਿੰਦਰ ਨੇ ਵੀ ਤਾਂ ਉਹਨਾਂ ਨੂੰ ਸਮਝਾਇਆ ਹੀ ਆ, ਹੈਂ, ਘੱਟੋ ਘੱਟ ਉਹਨਾਂ ਦੇ।
ਹਾਂਜੀ ਹਾਂਜੀ, ਮੈਂ ਵੀ ਇਹੀ ਗੱਲ ਕਹਿਣ ਦੀ ਹਾਂ। ਮੈਂ ਕਿਹਾ ਵੀ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਫਿਰ ਜਾਂਦੇ ਵੀ ਨਹੀਂ ਚੰਗੇ ਲੱਗਦੇ, ਤੇ ਮੰਮੀ ਹੁਣਾਂ ਫੇਰ ਸਾਨੂੰ ਹੀ ਮਿਹਣੇ ਮਾਰਨੇ ਆ, ਤੇ ਨਾਲੇ ਰੁਪਿੰਦਰ ਦੀ ਵਾਅਦੇ ਦੀ ਬੇਇੱਜ਼ਤੀ ਹੋਣੀ ਆ।
ਹਾਂ ਹਾਂ
ਇਹ ਤੋਂ ਚੰਗਾ ਵੀ ਅਸੀਂ ਟਾਈਮ ਰਹਿੰਦੇ ਹੀ ਚੱਲ ਜਾਈਏ।
ਨਾਲੇ ਤੇ ਨਾ ਕੁੜੀ ਦੀ ਇੱਜ਼ਤ ਬਣੀ ਰਹੂਗੀ ਤੇ ਪ੍ਰਾਹੁਣੇ ਦੀ, ਨਾਲੇ ਤੈਨੂੰ ਉਹਨਾਂ ਕਿਹਾ ਆ।
ਹਾਂਜੀ
ਤੇ ਦੂਜੇ ਨੰਬਰ ਤੇ ਇਹ ਪੁੱਤ ਦੁਨੀਆਦਾਰੀ ਵੀ ਰੱਖਣੀ ਪੈਂਦੀ ਆ, ਚੰਗਾ ਵੀ ਨੀ ਲੱਗਦਾ ਹਨਾ।
ਹਾਂਜੀ।
ਜੋਤ ਉਹ ਤੂੰ ਸਿਆਣੀ ਹੈ ਮੇਰੀ ਧੀ, ਤੁਸੀਂ ਨਾ ਆਪਣੇ ਘਰ ਬਾਰੇ ਸੋਚ, ਤੁਸੀਂ ਆਪਣਾ ਆਪ ਵੇਖੋ ਵੀ ਕਿੱਦਾਂ ਤੁਸੀਂ ਇੱਥੇ ਰਹਿਣਾ ਆ, ਸੈੱਟ ਕਰਨਾ, ਠੀਕ ਹੈ। ਬਾਕੀ ਤੇਰੇ ਡੈਡੀ ਨੂੰ ਸਮਝਾਉਣ ਜਿਹੜੀ ਗੱਲ ਹੈ ਨਾ, ਉਹ ਮੈਂ ਸਮਝਾ ਲੂੰਗੀ ਆਪੇ ਤੁਹਾਨੂੰ, ਠੀਕ ਹੈ।
ਚਲੋ ਠੀਕ ਹੈ ਅੰਮੀ ਜੀ, ਫਿਰ ਮੈਂ ਇਹਨਾਂ ਨੂੰ ਕਹਿ ਦੂੰਗੀ ਵੀ ਮੰਮੀ ਹੁਣਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਮੈਂ ਫਿਰ ਰੱਖਦੀ ਹਾਂ ਹੁਣ।
ਹਾਂ,
ਹੈਂ।
ਚੱਲ ਠੀਕ ਹੈ, Okay okay bye.
ਹੈਂ, ਚੰਗਾ। ਇਹ ਆ ਵੀ ਮੰਮੀ ਨਾਲ ਗੱਲ ਹੋ ਗਈ ਆ ਤੇ ਹੁਣ ਮੈਂ ਇਹਨਾਂ ਨੂੰ ਇਹੀ ਸਮਝਾਉਣਾ ਵਾ ਵੀ ਤੁਸੀਂ ਪਿੰਡੋਂ ਹੋ ਹੀ ਆਵੋ, ਭਾਵੇਂ ਤੁਸੀਂ ਉੱਥੇ ਰਹਿਣਾ ਜਾਂ ਨਹੀਂ ਰਹਿਣਾ, ਇਹ ਤੁਹਾਡੀ ਆਪਣੀ ਮਰਜ਼ੀ ਆ, ਪਰ ਇੱਕ ਵਾਰੀ ਫੇਰਾ ਤੇ ਮਾਰ ਕੇ ਆਓ, ਘਰ ਦੇ ਹਾਲਾਤ ਤੇ ਵੇਖੋ, ਕੀ ਪਤਾ ਉਹਨਾਂ ਨੂੰ ਤੁਹਾਡੀ ਕਿੰਨੀ ਕੁ ਲੋੜ ਆ।
ਚੱਲ ਜੋਤ ਨਾਲ ਤਾਂ ਹੋ ਗਈ ਗੱਲ। ਆ ਗਏ ਤੁਸੀਂ?
ਹਾਂਜੀ।
ਅੱਛਾ, ਪਾਣੀ ਲਿਆਵਾਂ?
ਪਾਣੀ ਪੀਨੇ ਆ।
ਠੀਕ ਹੈ। ਫੋਨ ਆਉਣ ਡਿਆ ਸੀ ਜੋਤ ਦਾ, ਤੇ ਉਹ ਮੈਨੂੰ ਕਹਿਣ ਡਈ ਸੀ ਵੀ ਡੈਡੀ ਜ਼ਿਆਦਾ ਠੀਕ ਨਹੀਂ ਗੇ ਸਹੁਰਾ ਦਾ, ਤੇ ਕਿਤੇ ਕਹਿਣ ਡੇ ਹੋਣੇ ਵੀ ਤੁਸੀਂ ਪਿੰਡ ਵਾਪਸ ਆ ਜਾਓ।
ਹਾਂ, ਕੀ ਗੱਲ ਹੋਈ ਹੈ? ਅੱਛਾ। ਹੂੰ। ਕੀ ਹੋਇਆ ਵਾ? ਹੂੰ।
ਤੁਹਾਨੂੰ ਦੱਸੀ ਨਾ ਮੈਂ ਉਦਣ ਗੱਲ, ਵੀ ਰੁਪਿੰਦਰ ਵੀ ਕਹਿਣ ਡਈ ਸੀ ਇਹਨਾਂ ਨੂੰ ਵੀ ਪਿੰਡ ਚੱਲ ਜਾਓ ਤੁਸੀਂ।
ਹਾਂ ਹਾਂ। ਹੂੰ। ਠੀਕ ਆ।
ਤੇ ਮੈਨੂੰ ਕਹਿਣ ਡਈ ਵੀ ਡੈਡੀ ਕਿਤੇ ਗੁੱਸੇ ਨਾ ਹੋਣ, ਵੀ ਉਦੋਂ ਮੈਂ ਕਹਿ ਗਈ ਤੁਹਾਨੂੰ ਮੈਂ ਇੱਥੇ ਆ ਜਾਣਾ ਹੈ ਪਿੰਡ।
ਹਾਂ ਹਾਂ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਉੱਥੇ ਤੇਰਾ ਫਰਜ਼ ਬਣਦਾ ਜਾਣ ਦਾ, ਤੂੰ ਉੱਥੇ ਜਾ।
ਨਹੀਂ, ਉਹ ਤੇ ਹੈਗਾ ਵਾ, ਹੁਣ ਜੇ ਭਾਜੀ ਠੀਕ ਨਹੀਂ ਆ ਤੇ ਇਹਨਾਂ ਨੂੰ ਜਾਣਾ ਚਾਹੀਦਾ, ਠੀਕ ਆ ਨਾ? ਇਹਨਾਂ ਦੇ ਨਾਲ ਹੀ ਆ ਸਾਰਾ।
ਹਾਂ, ਬਾਕੀ ਗੱਲਾਂ ਠੀਕ ਆ। ਜੋ ਬੰਦਾ ਜੋਤ ਨਾਲ ਇਹ ਮਹਿਸੂਸ ਕਰਦੇ ਆ ਵੀ ਕਿਤੇ ਇਹ ਨਾ ਸੋਚਣ ਡੈਡੀ ਵੀ ਮੇਰੀ ਬੇਇੱਜ਼ਤੀ ਹੋ ਗਈ ਆ, ਵੀ ਅੱਗੇ ਇੱਥੇ ਕਹਿ ਤਾ ਸੀ ਨਾ ਆਉਣ ਵਾਸਤੇ ਇਹਨਾਂ ਨੂੰ ਵੀ ਤੁਸੀਂ ਆ ਜਾਓ, ਤੇ ਨਾਲੇ ਉਹ ਪਹਿਲਾਂ ਵੀ ਤੁਹਾਨੂੰ ਤਾਂ ਜਿੱਦਾਂ ਗੱਲਾਂ ਪਤਾ ਹੋਈਆਂ ਸੀ, ਗੁੱਸਾ ਜਿਹਾ ਨਾ ਉਹ ਵੀ ਹੈਗਾ ਸੀ, ਤੇ ਉਹ ਇਹ ਡਈ ਮਹਿਸੂਸ ਕਰਨ। ਤੇ ਮੈਂ ਕੋਈ ਗੱਲ ਨਹੀਂ, ਡੈਡੀ ਤੇਰੇ ਨਹੀਂ ਗੇ ਗੁੱਸਾ ਕਰਦੇ, ਤੇ ਤੁਸੀਂ ਆਪਣੇ ਘਰ ਹੀ ਜਾਓ।
ਉਹ ਮੈਂ ਗੁੱਸਾ ਕਾਹਦਾ ਕਰਨਾ ਵਾ? ਉਦੋਂ ਹਾਲਾਤ ਹੀ ਇਦਾਂ ਦੇ ਸੀਗੇ, ਠੀਕ ਆ ਨਾ? ਉਹ ਗੱਲਾਂ ਹੀ ਬੜੀਆਂ ਵੱਧ ਘੱਟ ਕਰਦੇ ਸੀ ਤੇ ਮੈਨੂੰ ਵੀ ਗੁੱਸਾ ਉਦੋਂ ਦਾ ਹੈਗਾ ਸੀਗਾ। ਤੇ ਹੁਣ ਜੇ ਉਹਨਾਂ ਤੇ ਪ੍ਰੋਬਲਮ ਆਈ ਆ, ਭਾਜੀ ਨੂੰ ਵੀ ਇਦਾਂ ਹੋਈ ਆ, ਤੇ ਜਾਣਾ ਚਾਹੀਦਾ ਬੱਚਿਆਂ ਨੂੰ ਘਰ। ਅਸੀਂ ਸਗੋਂ ਖੁਸ਼ ਆ, ਕੁੜੀ ਆਪਣੇ ਘਰ ਜਾਊਗੀ, ਸਾਨੂੰ ਕੀ ਇਤਰਾਜ਼ ਆ?
ਉੱਦਾਂ ਨਾ ਜੋਬਨ ਆਪਣੇ ਪਿੰਡ ਵੀ ਗਿਆ ਸੀ, ਆਪਣੇ ਭਰਾਵਾਂ ਕੋਲ ਵੀ, ਤੇ ਉਹਨਾਂ ਨੇ ਵੀ ਨਾ ਇਹਦਾ ਬੜਾ ਸਾਥ ਦਿੱਤਾ ਆ, ਤੇ ਉਹਨਾਂ ਨੇ ਆਪਣੀ ਪੈਲੀ ਪੁਲੀ ਦਾ ਹਿੱਸਾ ਵੀ ਦੇ ਦਿੱਤਾ ਆ, ਪੈਸੇ ਪੂਸੇ ਵੀ ਦੇ ਕੇ ਇਹਦੀ ਮਦਦ ਕੀਤੀ ਸੀ।
ਹੂੰ ਹੂੰ। ਠੀਕ ਆ। ਠੀਕ ਆ। ਠੀਕ ਆ। ਅੱਛਾ।
ਤੇ ਚਲੋ ਹੁਣ ਇਹ ਪ੍ਰਾਹੁਣਾ ਵੀ ਚੰਗਾ ਆ, ਰੁਪਿੰਦਰ ਵੀ ਠੀਕ ਹੋ ਗਈ ਆ, ਤੇ ਇੱਥੇ ਵੀ ਕੋਈ ਉਹਨਾਂ ਦਾ ਹਿੱਸਾ ਠੇਕਾ ਬਣਦਾ ਹੀ ਆ।
ਹੂੰ ਹੂੰ।
ਮੇਰੇ ਮਨ ਵਿੱਚ ਵੀ ਇਹੋ ਗੱਲ ਸੀ ਵੀ ਕਿ ਤੁਸੀਂ ਨਾ ਗੁੱਸੇ ਹੋਵੋ। ਚਲੋ ਮੈਂ ਤੁਹਾਨੂੰ ਦੱਸ ਦਿੱਤਾ ਨਾ, ਤੁਸੀਂ ਮੈਨੂੰ ਹੌਸਲਾ ਦੇ ਦਿੱਤਾ ਆ।
ਹੂੰ।
ਤੇ ਇੱਕ ਵਾਰੀ ਨਾ ਜੋਤ ਨੂੰ ਫੇਰ ਫੋਨ ਕਰਕੇ ਸਮਝਾ ਦਿੰਦੀ ਆ ਵੀ ਪੁੱਤ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਜਾਓ, ਤੁਹਾਡੇ ਇੱਥੇ ਫਰਜ਼ ਬਣਦੇ ਆ, ਤੁਸੀਂ ਆਪਣੇ ਫਰਜ਼ ਜਿਹੜੇ ਉਹ ਨਿਭਾਓ।
ਠੀਕ ਆ। ਪਤਾ ਕੀ ਆ, ਸਾਨੂੰ ਕੋਈ ਇਤਰਾਜ਼ ਨਹੀਂਗਾ, ਮੈਨੂੰ ਕੋਈ ਗੁੱਸਾ ਨਹੀਂਗਾ। ਉਹ ਮੈਂ ਤਾਂ ਕਹਿੰਦਾ ਸਗੋਂ ਵਧੀਆ ਵਾ, ਆਪਣੇ ਘਰ ਖੁਸ਼ ਰਹਿਣ ਨਿਆਣੇ, ਠੀਕ ਆ ਨਾ? ਤੇ ਹੁਣ ਸੋ ਚੰਗਾ ਵਾ, ਕੰਮਕਾਰ ਵੀ ਵਧੀਆ ਹੋ ਜਾਊਗਾ ਉਹਨਾਂ ਦਾ, ਠੀਕ ਹੈ? ਤੇ ਭਾਜੀ ਵੀ ਨਾਲੇ ਠੀਕ ਹੋਣਗੇ।
ਬਾਕੀ ਇਹ ਆ, ਹਾਂ, ਬਾਕੀ ਮੈਂ ਇਹ ਉਹਨੂੰ ਕਹਿ ਦਿੰਦੀ ਆ ਵੀ ਅਸੀਂ ਤੁਹਾਡੇ ਨਾਲ ਹੀ ਆ, ਜਦੋਂ ਕਿਤੇ ਲੋੜ ਹੋਊਗੀ ਨਾ ਤੁਸੀਂ ਸਾਨੂੰ ਇੱਕ ਫੋਨ ਕਰਿਓ, ਅਸੀਂ ਹਾਜ਼ਰ ਹੋਵਾਂਗੇ।
ਹਾਂ ਹਾਂ। ਕੋਈ ਗੱਲ ਹੀ ਨਹੀਂ ਆ, ਮੈਂ ਤਾਂ ਪਹਿਲਾਂ ਵੀ ਕਿਹਾ ਸੀ।
ਠੀਕ ਹੈ ਨਾ? ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ ਉਹਨੂੰ ਜੋਤ ਨੂੰ, ਫਿਕਰ ਨਾ ਕਰ।
ਚਲੋ ਮੈਂ ਕਰਦੀ ਇਹਦੇ ਨਾਲ ਗੱਲ।
ਹਾਂ।
ਠੀਕ ਜੀ।
ਚੰਗਾ।
ਚੱਲ ਠੀਕ ਆ, ਚੰਗਾ ਰੁਪਿੰਦਰ। ਚੱਲ ਰੁਪਿੰਦਰ ਆਂਦੀ ਆ ਵੀ ਫੋਨ ਤੇ ਮੈਂ ਕੀਤਾ ਵਾ, ਹੁਣ ਵੇਖੋ ਜੋ ਬਣਾਉਂਦਾ ਵਾ ਕਿ ਨਹੀਂ ਆਉਂਦਾ। ਆਸ ਜੀ ਤੇ ਮੈਨੂੰ ਹੈਗੀ ਆ ਵੀ ਆਪਣੇ ਡੈਡੀ ਦਾ ਸੁਣ ਕੇ ਤੇ ਰਹਿ ਨਹੀਂ ਸਕਦਾ, ਗਾੜੀ ਉਹਦੀ ਮਰਜ਼ੀ ਆ।